ਪੰਚਕੁਲਾ ਦੀ ਇੱਕ ਅਜਿਹੀ ਘਟਨਾ ਜਿਸ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਜਿੰਨ ਦੇ ਗੇੜ ਦੇ ਵਿੱਚ ਫਸ ਗਿਆ। ਜਿਹੜਾ ਹਾਲ ਜਿੰਨ ਨੇ ਉਹਨਾਂ ਦਾ ਕੀਤਾ, ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਸਿਮਰਨਜੀਤ ਸਿੰਘ ਅਰੋੜਾ ਚੰਡੀਗੜ੍ਹ ਵਿੱਚ ਆਪਣੇ ਕੱਪੜਿਆਂ ਦਾ ਕਾਰੋਬਾਰ, ਖਾਨਦਾਨੀ ਪਰਿਵਾਰ, ਐਵੇਂ ਕਹਿ ਸਕਦੇ ਹਾਂ ਕਿ ਮੌਜੂਦਾ ਪੀੜ੍ਹੀਆਂ ਨੇ ਗਰੀਬੀ ਸ਼ਬਦ ਦੇਖਿਆ ਤੱਕ ਨਹੀਂ। ਸਿੱਖ ਪਰਿਵਾਰ ਨੇ ਕਿਸੇ ਦੇ ਸੰਤ ਫਕੀਰਾਂ ਦਾ ਪਿੱਛਾ ਵੀ ਨਹੀਂ ਕੀਤਾ ਅਤੇ ਲੋਕਾਂ ਨੂੰ ਵੀ ਵਹਿਮਾਂ ਭਰਮਾਂ ਤੋਂ ਦੂਰ ਰੱਖਿਆ। ਸਿਮਰਨਜੀਤ ਸਿੰਘ ਦੇ ਦੋ ਪੁੱਤਰ ਅਤੇ ਇੱਕ ਲੜਕੀ ਸੀ। ਉਹਨਾਂ ਦੇ ਵੱਡੇ ਮੁੰਡੇ ਦੀ ਉਮਰ 30 ਸਾਲ ਸੀ ਅਤੇ ਉਹ ਆਪਣੇ ਪਿਤਾ ਦੇ ਨਾਲ ਕੱਪੜਿਆਂ ਦੇ ਸ਼ੋਰੂਮ ਦੇ ਵਿੱਚ ਬੈਠਦੇ ਸੀ। ਸਿਮਰਨਜੀਤ ਸਿੰਘ ਨੇ ਸਾਡੀ ਇੱਕ ਵੀਡੀਓ ਦੇਖ ਕੇ ਆਪਣੀ ਕਹਾਣੀ ਸਾਡੇ ਨਾਲ ਸਾਂਝੀ ਕੀਤੀ। ਉਹ ਕਹਿੰਦੇ ਹਨ ਕਿ ਸਾਡੇ ਪਿਓ ਦਾਦਿਆਂ ਦੀ ਕਮਾਈ ਨਾਲ ਜ਼ਮੀਨਾਂ ਬਣਾਈਆਂ ਹੋਈਆਂ ਸੀ ਅਤੇ ਅਸੀਂ ਵੀ ਬਣੀਆਂ ਬਣਾਈਆਂ ਦੁਕਾਨਾਂ 'ਤੇ ਬੈਠ ਕੇ ਕੰਮ ਸੰਭਾਲ ਲਿਆ। ਚੰਡੀਗੜ੍ਹ ਤੇ ਹੋਰ ਇਲਾਕਿਆਂ ਦੇ ਵਿੱਚ ਉਹਨਾਂ ਦੇ 5 ਸ਼ੋਰੂਮ ਹਨ ਅਤੇ ਹੋਰ ਜ਼ਮੀਨ ਵੀ ਹੈ। ਇਹ ਸਾਰੀ ਪ੍ਰਾਪਰਟੀ ਉਸਦੀ ਇਕੱਲੇ ਦੀ ਸੀ। ਕੰਮ ਵਧਾਇਆ ਤੇ ਉਸਦੇ ਘਰ ਤਿੰਨ ਬੱਚਿਆਂ ਨੇ ਜਨਮ ਲਿਆ। ਉਹਨਾਂ ਦਾ ਮੁੰਡਾ ਗੁਰਸਿਮਰਨ ਉਹ ਨਾਮ ਨਾਲ ਦੁਕਾਨ ਸੰਭਾਲਦਾ ਸੀ ਅਤੇ ਉਹਨਾਂ ਨੇ ਆਪਣੀ ਕੁੜੀ ਦਾ ਵਿਆਹ ਕਰ ਦਿੱਤਾ। ਛੋਟੇ ਮੁੰਡੇ ਦੀਆਂ ਅੱਖਾਂ ਦੇ ਵਿੱਚ ਉਹਨਾਂ ਨੂੰ ਬਦਲਾਅ ਲੱਗ ਰਿਹਾ ਸੀ ਅਤੇ ਹੌਲੀ-ਹੌਲੀ ਅੱਖਾਂ ਲਾਲ ਹੋਣ ਲੱਗੀਆਂ। ਉਸ ਤੋਂ ਬਾਅਦ ਅੱਖਾਂ ਦੇ ਨੀਚੇ ਉਸਦੇ ਕਾਲੇ ਘੇਰੇ ਆਉਣ ਲੱਗੇ, ਪਰ ਉਹ ਕੰਮ ਦੇ ਵਿੱਚ ਵਿਅਸਤ ਰਹਿੰਦੇ ਸੀ ਅਤੇ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਪਰ ਉਸਦੀ ਪਤਨੀ ਨੂੰ ਉਹ ਬਹੁਤ ਅਜੀਬ ਲੱਗ ਰਿਹਾ ਸੀ। ਉਸਦੇ ਸੁਭਾਅ ਦੇ ਵਿੱਚ ਵੀ ਹੌਲੀ-ਹੌਲੀ ਫਰਕ ਪੈ ਰਿਹਾ ਸੀ ਅਤੇ ਉਸਦੇ ਖਰਚੇ ਵੀ ਵਧਣ ਲੱਗੇ ਸਨ। ਇੱਕ ਦਿਨ ਅੱਧੀ ਰਾਤ ਨੂੰ ਉਸਦੇ ਕਮਰੇ ਦੇ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ ਤੇ ਉਹਨਾਂ ਨੇ ਜਾ ਕੇ ਦੇਖਿਆ ਤਾਂ ਕਮਰਾ ਅੰਦਰੋਂ ਬੰਦ ਸੀ। ਉਸ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ ਅਤੇ ਕਮਰੇ ਦੇ ਵਿੱਚ ਸਮਾਨ ਖਿਲਰਿਆ ਪਿਆ ਰਹਿ ਗਿਆ ਅਤੇ ਸਹਿਜ ਦਾ ਖੂਨ ਵੀ ਨਾਲ ਭਿੱਜਿਆ ਪਿਆ ਸੀ, ਜਿਸ ਨੂੰ ਦੇਖ ਕੇ ਉਹ ਸਾਰੇ ਡਰ ਗਏ। ਉਸ ਨੂੰ ਡਾਕਟਰ ਕੋਲ ਲੈ ਕੇ ਗਏ ਅਤੇ ਉਹ ਸ਼ਾਂਤ ਨਹੀਂ ਹੋ ਰਿਹਾ ਸੀ। ਉਹ ਦੋ ਦੋ ਆਵਾਜ਼ਾਂ ਦੇ ਵਿੱਚ ਬੋਲ ਰਿਹਾ ਸੀ ਅਤੇ ਡਰਾਵਨੀ ਆਵਾਜ਼ ਦੇ ਵਿੱਚ ਬੋਲ ਰਿਹਾ ਸੀ। ਡਾਕਟਰ ਨੇ ਉਸ ਨੂੰ ਸ਼ਾਂਤ ਕਰਨ ਦੇ ਲਈ ਰੈਸਟ ਦਾ ਇੰਜੈਕਸ਼ਨ ਦਿੱਤਾ। ਉਸ ਵੇਲੇ ਉਹ ਸ਼ਾਂਤ ਹੋ ਗਿਆ। ਪਰ ਉਹ ਇਹ ਰੋਜ਼ਾਨਾ ਕਰਨ ਲੱਗਾ। ਦਿਮਾਗੀ ਡਾਕਟਰ ਨੂੰ ਦਿਖਾਇਆ ਤਾਂ ਪਤਾ ਲੱਗਾ ਕਿ ਉਹ ਨਸ਼ੇ ਕਰਦਾ ਸੀ। ਇਲਾਜ ਕਰਵਾਇਆ ਪਰ ਕੋਈ ਅਸਰ ਨਹੀਂ ਹੋਇਆ। ਫਿਰ ਕਿਸੇ ਨੇ ਦੱਸਿਆ ਕਿ ਲੁਧਿਆਣੇ ਦੇ ਕਰੀਬ ਇੱਕ ਤਾਂਤਰਿਕ ਹੈ ਜੋ ਕਿ ਇਸ ਦਾ ਸ਼ਰਤੀਆ ਇਲਾਜ ਕਰਦਾ ਹੈ। ਉਸ ਦੀ ਪਤਨੀ ਦੇ ਕਹਿਣ 'ਤੇ ਉਹ ਚਲਾ ਗਿਆ ਤੇ ਉਹ ਤਾਂਤਰਿਕ ਨੇ ਆਪਣੇ ਪਖੰਡ ਸ਼ੁਰੂ ਕਰ ਦਿੱਤੇ। ਪਰ ਅਸਲ ਦੇ ਵਿੱਚ ਗੱਲ ਇਹ ਸੀ ਕਿ ਉਸ ਦਾ ਮੁੰਡਾ ਸਿਰਫ ਨਸ਼ੇ ਹੀ ਕਰਦਾ ਸੀ। ਪਰ ਉਸ ਤਾਂਤਰਿਕ ਨੇ ਵਹਿਮ ਪਾ ਦਿੱਤਾ ਕਿ ਉਸਦੇ ਮੁੰਡੇ ਦਾ ਦਿਲ ਨਸ਼ਾ ਮੰਗਦਾ ਹੈ ਅਤੇ ਉਹ ਤਾਂ ਬਹੁਤ ਸ਼ਰੀਫ ਹੈ। ਉਸ ਤਾਂਤਰਿਕ ਨੇ ਪਤਾ ਨਹੀਂ ਕੀ ਕੀਤਾ ਕਿ ਉਸੇ ਸਮੇਂ ਹੀ ਉਹ ਦੋ ਆਵਾਜ਼ਾਂ ਦੇ ਵਿੱਚ ਗੱਲ ਕਰਨ ਲੱਗਾ। ਉਹਨਾਂ ਨੇ ਇਸੇ ਗੱਲੋਂ ਬਾਬੇ 'ਤੇ ਯਕੀਨ ਹੋ ਗਿਆ ਅਤੇ ਉਹ ਹਰ ਹਫ਼ਤੇ ਉਸ ਕੋਲ ਜਾਣ ਲੱਗੇ ਅਤੇ ਉਸ ਨੂੰ ਮੂੰਹ ਮੰਗੇ ਪੈਸੇ ਵੀ ਦਿੰਦੇ ਸੀ। ਪਰ ਉਸ ਨਾਲ ਕੋਈ ਫਰਕ ਨਹੀਂ ਸੀ, ਸਗੋਂ ਸਾਰਾ ਕੁਝ ਉਲਟਾ ਹੋ ਰਿਹਾ ਸੀ। ਉਸ ਦਾ ਮੁੰਡਾ ਖੂਨ ਦੀਆਂ ਉਲਟੀਆਂ ਕਰ ਰਿਹਾ ਸੀ ਅਤੇ ਉਸ ਦੇ ਅੰਦਰੋਂ ਰਾਖ ਨਿਕਲ ਰਹੀ ਸੀ। ਆਖਿਰ ਉਹ ਮਰਨ ਕੰਢੇ ਪੈ ਗਿਆ। ਉਹ ਬਹੁਤ ਦੁਖੀ ਸੀ ਅਤੇ ਇੱਕ ਦਿਨ ਉਹ ਗੁਰੂ ਘਰ ਆਏ ਅਤੇ ਉੱਥੋਂ ਦੇ ਰਾਗੀ ਸਿੰਘ ਉਹਨਾਂ ਨੂੰ ਜਾਣਦੇ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਘਰ ਅਖੰਡ ਪਾਠ ਕਰਵਾਓ। ਉਹਨਾਂ ਨੇ ਅਖੰਡ ਪਾਠ ਆਰੰਭ ਕੀਤਾ ਅਤੇ ਉਸ ਦਾ ਮੁੰਡਾ ਵੀ ਸੁਣ ਰਿਹਾ ਸੀ।
ਅਗਲੇ ਦਿਨ ਪਾਠ ਚੱਲ ਰਿਹਾ ਸੀ ਅਤੇ ਸਹਿਜ ਪਹਿਲਾਂ ਵਾਂਗੂ ਹੀ ਤੜਫਣ ਲੱਗਿਆ ਅਤੇ ਇੱਕਦਮ ਸ਼ਾਂਤ ਹੋ ਗਿਆ। ਅਗਲੇ ਦਿਨ ਭੋਗ ਪੈਣ ਤੇ ਕੀਰਤਨ ਹੋਇਆ ਅਤੇ ਭਿਆਨਕ ਆਵਾਜ਼ ਆਈ ਅਤੇ ਇੱਕਦਮ ਸ਼ਾਂਤ ਹੋ ਗਈ। ਹੁਣ 3 ਮਹੀਨੇ ਹੋ ਗਏ ਹਨ ਅਤੇ ਸਭ ਕੁਝ ਠੀਕ ਚੱਲ ਰਿਹਾ ਹੈ। ਅਸਲ ਵਿੱਚ ਉਸਦਾ ਮੁੰਡਾ ਨਸ਼ੇ ਹੀ ਕਰਦਾ ਸੀ ਅਤੇ ਉਸਦਾ ਡਾਕਟਰੀ ਇਲਾਜ ਕਰਨਾ ਚਾਹੀਦਾ ਸੀ। ਪਰ ਉਹ ਗਲਤ ਤਰੀਕੇ ਨਾਲ ਉਸਦਾ ਇਲਾਜ ਕਰਵਾ ਰਹੇ ਸੀ। ਤਾਂਤਰਿਕ ਨੇ ਆਪਣੇ ਪੈਸਿਆਂ ਦੀ ਖਾਤਰ ਕਾਲੇ ਇਲਮ ਨਾਲ ਉਹਨਾਂ ਦੇ ਘਰ ਕੋਈ ਸ਼ੈਅ ਛੱਡ ਦਿੱਤੀ। ਦੇਖਣ ਵਾਲੀ ਗੱਲ ਤਾਂ ਇਹ ਸੀ ਕਿ ਉਹ ਆਪਣੇ ਚੰਗੇ ਭਲੇ ਮੁੰਡੇ ਨੂੰ ਖੁਦ ਉਹ ਤਾਂਤਰਿਕ ਕੋਲ ਲੈ ਕੇ ਜਾਂਦੇ ਸੀ ਅਤੇ ਆਪਣੀ ਜਿੱਦ ਪੂਰੀ ਕਰਨ ਖਾਤਰ ਆਪ ਉਸ ਦੇ ਉੱਪਰ ਪੈਸੇ ਖਰਾਬ ਕਰਦੇ ਸੀ। ਆਖਰ ਸਿੱਖਾਂ ਦੀ ਧਰਮ ਦੀ ਬਾਣੀ ਦੇ ਨਾਲ ਉਸਦਾ ਮੁੰਡਾ ਠੀਕ ਹੋ ਗਿਆ ਅਤੇ ਗੁਰੂ ਜੀ ਨੇ ਹੀ ਉਹਨਾਂ ਦਾ ਸਾਥ ਦਿੱਤਾ। ਪਰ ਇਹ ਸਭ ਉਹਨਾਂ ਦੇ ਪਰਿਵਾਰ ਨਾਲ ਕਿਵੇਂ ਬੀਤਿਆ, ਉਹੀ ਜਾਣਦੇ ਹਨ। ਸੋ ਤੁਸੀਂ ਵੀ ਬਾਣੀ ਅਤੇ ਸਬਰ ਸੰਤੋਖ ਦਾ ਸਾਥ ਲਓ, ਤਾਂਤਰਿਕ ਬਾਬਿਆਂ ਦੇ ਚੱਕਰਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਕਸ਼ਟ ਦੇ ਵਿੱਚ ਨਾ ਪਾਓ। ਤੁਹਾਨੂੰ ਇਸ ਕਹਾਣੀ ਤੋਂ ਕੀ ਸੇਧ ਮਿਲਦੀ ਹੈ, ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ।